ਤਾਂ ਫਾਜ਼ਿਲਕਾ ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸਰਕਾਰੀ ਸਨਮਾਨਾਂ ਦੇ ਨਾਲ ਇੱਕ ASI ਦਾ ਅੰਤਮ ਸੰਸਕਾਰ ਕੀਤਾ ਗਿਆ। ਦਰਅਸਲ ਸੀਐਮ ਸਿਕਿਉਰਿਟੀ ਦੇ ਵਿੱਚ ਤੈਨਾਤ ਸੀਗਾ ASI. ਇਸੇ ਦੌਰਾਨ ਉਸ ਨੂੰ ਉਸ ਦੀ ਜੋ ਹੈ ਆਪਣੀ ਰਿਵਾਲਵਰ, ਆਪਣੀ ਪਿਸਤੌਲ ਸਾਫ਼ ਕਰਦੇ ਸਮੇਂ ਗੋਲੀ ਲੱਗ ਗਈ ਸੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਤੇ ਅੱਜ ਉਸ ਦਾ ਅੰਤਮ ਸੰਸਕਾਰ ਜੋ ਹੈ ਉਹ ਕੀਤਾ ਗਿਆ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ ਤਾਂ ਫਾਜ਼ਿਲਕਾ ਤੋਂ ਇਹ ਬੇਹੱਦ ਦਰਦਨਾਕ ਤਸਵੀਰਾਂ ਨੇ ਉਹ ਸਾਹਮਣੇ ਆਈਆਂ ਨੇ। ਫਾਜ਼ਿਲਕਾ 'ਚ ਸੀਐਮ ਸੁਰੱਖਿਆ 'ਚ ਤੈਨਾਤ ASI ਮਨਪ੍ਰੀਤ ਸਿੰਘ ਗੋਲੀ ਲੱਗਣ ਨਾਲ ਉਸ ਦੀ ਮੌਤ ਹੋ ਗਈ ਸੀ। ਮ੍ਰਿਤਕ ਦੇਹ ਦਾ ਜੋ ਅੰਤਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਕੁੰਡਲ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਸੈਨਿਕ ਰਸਮਾਂ ਦੇ ਨਾਲ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਮ੍ਰਿਤਕ ASI ਦੀ ਤੇਰਾਂ ਸਾਲਾ ਵੱਡੀ ਬੇਟੀ ਨੇ ਪਿਤਾ ਦੀ ਅਰਥੀ ਨੂੰ ਮੋਢਾ ਦਿੱਤਾ ਅਤੇ ਚਿਖਾ ਨੂੰ ਲਾਂਬੂ ਲਾਇਆ। ਮ੍ਰਿਤਕ ASI ਦੀਆਂ ਦੋ ਬੇਟੀਆਂ ਨੇ। ਵੱਡੀ ਬੇਟੀ ਗੁਰਸਿਫਤ ਕੌਰ ਦੀ ਉਮਰ ਤੇਰਾਂ ਸਾਲ ਹੈ ਤੇ ਛੋਟੀ ਬੇਟੀ ਗੁਰਜਾਪ ਕੌਰ ਦੀ ਉਮਰ ਮਹਿਜ਼ ਛੇ ਸਾਲ ਹੈ। ASI ਮਨਪ੍ਰੀਤ ਸਿੰਘ ਆਪਣੀ ਬੇਟੀ ਨੂੰ ਇਹ ਆਈਪੀਐਸ ਬਣਾਉਣ ਦਾ ਚਾਹੁੰਦਾ ਸੀ। ਦਸ ਸਾਲ ਪੈਰਾਮਿਲਟਰੀ ਦੇ ਵਿੱਚ ਉਸ ਵੱਲੋਂ ਸੇਵਾ ਨਿਭਾਈ ਗਈ ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਬ ਪੁਲਿਸ ਦੇ ਸਪੈਸ਼ਲ ਆਪਰੇਸ਼ਨ ਗਰੁੱਪ ਦੇ ਵਿੱਚ ਭਰਤੀ ਹੋਏ ਤੇ ਇਸ ਵੇਲੇ ਬਹਾਦਰਗੜ੍ਹ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਬਤੌਰ ASI ਡਿਊਟੀ ਨਿਭਾ ਰਹੇ ਸਨ। ਅਗਲੇ ਦੋ ਮਹੀਨਿਆਂ ਤੱਕ ਵਿਭਾਗ ਦੇ ਵਿੱਚ ਬਤੌਰ ਸਬ ਇੰਸਪੈਕਟਰ ਬਣਨ ਵਾਲੇ ਸਨ, ਪਰ ਉਸ ਤੋਂ ਪਹਿਲਾਂ ਹੀ ਅਜਿਹੀ ਘਟਨਾ ਉਹਨਾਂ ਨਾਲ ਵਾਪਰ ਜਾਂਦੀ ਹੈ। ਇਸ ਮੌਕੇ ਜਦੋਂ ਹੀ ਪਰਿਵਾਰ ਤੱਕ ਇਹ ਖਬਰ ਪਹੁੰਚਦੀ ਹੈ ਤੇ ਇਸ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਨਮ ਅੱਖਾਂ ਦੇ ਨਾਲ ਅੱਜ ਸੀਐਮ ਸਿਕਿਉਰਿਟੀ ਦੇ ਵਿੱਚ ਬਤੌਰ ASI ਤਾਇਨਾਤ ਮਨਪ੍ਰੀਤ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਦੱਸ ਦਈਏ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕੁੰਡਲ ਵਿਖੇ ਮਨਪ੍ਰੀਤ ਸਿੰਘ ਦਾ ਅੱਜ ਸੈਨਿਕ ਸਨਮਾਨ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਬੀਤੇ ਦਿਨੀ ਗੋਲੀ ਲੱਗਣ ਦੇ ਨਾਲ ਮਨਪ੍ਰੀਤ ਸਿੰਘ ਦੀ ਮੌਤ ਹੋ ਗਈ ਸੀ ਅਤੇ ਅੱਜ ਉਹਨਾਂ ਦੀ ਤੇਰਾਂ ਸਾਲਾ ਧੀ ਦੇ ਵੱਲੋਂ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ। ਇਸ ਮੌਕੇ ਜਿੱਥੇ ਉਹਨਾਂ ਨੇ ਅਰਥੀ ਨੂੰ ਮੋਢਾ ਦਿੱਤਾ, ਉੱਥੇ ਹੀ ਅੰਤਿਮ ਜੋ ਰਸਮਾਂ ਹੈਗੀਆਂ ਉਹ ਵੀ ਨਿਭਾਈਆਂ। ਦੱਸ ਦਈਏ ਕਿ ਮਨਪ੍ਰੀਤ ਸਿੰਘ ਜੋ ਪਹਿਲਾਂ ਫੌਜ ਦੇ ਵਿੱਚ ਸਨ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਪੁਲਿਸ ਜੁਆਇਨ ਕਰ ਲਈ ਗਈ ਸੀ ਔਰ ਬਤੌਰ ASI ਸੀਐਮ ਸਿਕਿਉਰਿਟੀ ਦੇ ਵਿੱਚ ਤਾਇਨਾਤ ਰਹੇ ਨੇ ਔਰ ਕੁਝ ਹੀ ਮਹੀਨਿਆਂ ਬਾਅਦ ਜਿਹੜਾ ਉਹਨਾਂ ਦੀ ਪ੍ਰਮੋਸ਼ਨ ਹੋਣ ਵਾਲੀ ਸੀ, ਲੇਕਿਨ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਫਿਲਹਾਲ ਇਸ ਖਬਰ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ ਅਤੇ ਨਮ ਅੱਖਾਂ ਦੇ ਨਾਲ ਅੱਜ ਮਨਪ੍ਰੀਤ ਸਿੰਘ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ।
ਜੀ, ਅੱਜ ਚਾਰ ਤਰੀਕ ਹੋਈ ਹੈ ਤੇ ਦੋ ਤਰੀਕ ਦੀ ਸ਼ਾਮ ਨੂੰ ਜਿਹੜਾ ਇੱਕ ਛੋਟਾ ਜਿਹਾ ਇਨਸੀਡੈਂਟ ਹੋ ਗਿਆ ਸੀਗਾ ਵੈਪਨ ਕਲੀਨਿੰਗ ਦੇ ਦੌਰਾਨ। ਜਿਹੜੇ ਆ ASI ਮਨਪ੍ਰੀਤ ਸਿੰਘ, ਜੋ ਕਿ S O G special operation group C M security ਨਾਲ ਅ, ਜਿਹੜੇ ਸੀਗੇ ਡਿਊਟੀ ਨਿਭਾ ਰਹੇ ਸੀਗੇ, ਉਹਨਾਂ ਦਾ ਵੈਪਨ ਕਲੀਨਿੰਗ ਦੌਰਾਨ ਜਿਹੜੀ ਹੈ ਉਹ ਡੈਥ ਹੋ ਗਈ ਹੈ। ਤੇ ਪਹਿਲਾਂ ASI ਮਨਪ੍ਰੀਤ ਜੀ ਸੀਗੇ, ਇਹ ਪਹਿਲਾਂ ਏਟ ਅਸਾਮ ਤੋਂ ਬਿਲੋਂਗ ਕਰਦੇ ਆ, ਆਰਮੀ ਦੇ ਵਿੱਚ ਸੀਗੇ। ਉੱਥੇ ਇਹਨਾਂ ਨੇ ਬਾਰਾਂ ਸਾਲ ਨੌਕਰੀ ਕੀਤੀ ਹੈ ਤੇ ਉਸ ਤੋਂ ਬਿਨਾਂ ਇਹਨਾਂ ਨੇ ਪੰਜ ਸਾਲ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਵਿੱਚ ਬਤੌਰ ਇੰਸਟ੍ਰਕਟਰ ਜਿਹੜੀ ਹੈ ਡਿਊਟੀ ਨਿਭਾਈ ਹੈ। ਉਸ ਤੋਂ ਬਾਅਦ ਇਹ ਡੈਪੂਟੇਸ਼ਨ ਐਨ ਐਸ ਜੀ ਤੋਂ ਬਾਅਦ ਜਿਹੜਾ ਹੈ ਪੰਜਾਬ ਪੁਲਿਸ ਦੇ ਵਿੱਚ ਆ ਗਏ ਸੀਗੇ ਉੱਥੋਂ ਅਸਾਮ ਰਾਈਫਲ ਤੋਂ, ਤੇ ਉਸ ਤੋਂ ਬਾਅਦ ਪਿਛਲੀਆਂ ਸੱਤ ਸਾਲਾਂ ਤੋਂ ਜਿਹੜੀ ਹੈ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਸੀ। ਬਹੁਤ ਵਧੀਆ ਇਹਨਾਂ ਨੇ ਡਿਊਟੀ ਕਰਦੇ ਹੋਏ ਕਈ ਕਈ ਆਪਰੇਸ਼ਨਾਂ ਨੂੰ ਪੰਜਾਬ ਦੀ ਜਿਹੜੀ ਮੇਨ ਸਿਕਿਉਰਿਟੀ ਹੈ ਉਹਨੂੰ ਮੇਨਟੇਨ ਕਰਦੇ ਹੋਏ ਵਧੀਆ ਡਿਊਟੀ ਨਿਭਾਈ ਹੈ। ਤੇ ਬਹੁਤ ਦੁੱਖ ਦੀ ਗੱਲ ਹੈ ਕਿ ਹੁਣ ਆਪਣੇ ਪਰਿਵਾਰ ਨੂੰ ਜਿਹੜਾ ਵਿਛੋੜਾ ਦੇ ਕੇ ਇਹ ਦੋ ਤਰੀਕ ਦੀ ਸ਼ਾਮ ਨੂੰ ਜਿਹੜਾ ਹੈ ਐਕਸੀਡੈਂਟਲ ਫਾਇਰ ਦੌਰਾਨ ਜਿਹੜਾ ਹੈ ਇਹਨਾਂ ਦਾ ਜੋ ਡੈਥ ਹੋ ਗਈ ਹੈ। ਪਿਸਟਲ ਗਲੌਕ ਦੇ ਨਾਲ ਅ, ਜਿਹੜਾ ਹੈ ਵੈਪਨ ਕਲੀਨਿੰਗ ਕਰ ਰਹੇ ਸੀਗੇ ਤੇ ਉਸ ਦੇ ਨਾਲ ਇਹਨਾਂ ਦੀ ਡੈਥ ਹੋ ਗਈ ਹੈ। ਬਹੁਤ ਅ, ਸ਼ੋਕ ਦਾ ਪ੍ਰਗਟਾਵਾ ਕਰਦੇ ਹਾਂ ਇਸ ਗੱਲ ਤੇ ਕਿ ਇੰਨੇ ਵਧੀਆ ਜਿਹੜੇ ਇੰਸਟ੍ਰਕਟਰ ਸੀਗੇ, ਜੋ ਸਿਕਿਉਰਿਟੀ ਨੂੰ ਮੇਨਟੇਨ ਕਰਦੇ ਸੀ ਤੇ ਬਹੁਤ ਵਧੀਆ ਸੇਵਾ ਨਿਭਾ ਰਹੇ ਸੀ, ਉਹਨਾਂ ਦੀ ਡੈਥ ਹੋ ਗਈ ਹੈ ਜੀ। ਧੰਨਵਾਦ।